ਆਖਿਰਕਾਰ ਨਵਜੋਤ ਸਿੰਘ ਸਿੱਧੂ ਨੇ ਆਪਣੇ ਪੱਤੇ ਖੋਲ੍ਹਣੇ ਸ਼ੁਰੂ ਹੀ ਕਰ ਦਿੱਤੇ ਨੇ। ਨਵਜੋਤ ਸਿੰਘ ਸਿੱਧੂ ਨੇ ਸਿਆਸਤ ਦੇ ਵਿੱਚ ਮੁੜ ਸਰਗਰਮ ਹੋਣ ਨੂੰ ਲੈ ਕੇ ਆਪਣਾ ਪੱਤਾ ਖੋਲ੍ਹ ਦਿੱਤਾ। ਨਵਜੋਤ ਸਿੰਘ ਸਿੱਧੂ ਕਦੋਂ, ਕਿਵੇਂ ਤੇ ਕਿੱਥੇ ਸਿਆਸਤ 'ਚ ਸਰਗਰਮ ਹੋਣ ਜਾ ਰਹੇ ਨੇ, ਕਿਹੜੇ ਹਲਕੇ ਤੋਂ ਚੋਣ ਲੜਨਗੇ, ਇਸ ਬਾਰੇ ਚੀਜ਼ਾਂ ਹੁਣ ਸਪਸ਼ਟ ਹੋਣ ਲੱਗੀਆਂ ਨੇ। ਨਵਜੋਤ ਸਿੰਘ ਸਿੱਧੂ ਨੇ ਬੀਤੀ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਹਦੇ ਵਿੱਚ ਕਈ ਸੰਕੇਤ ਮਿਲੇ। ਉਹਨਾਂ ਸੰਕੇਤਾਂ ਨੂੰ ਡੀਕੋਡ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਪੰਜਾਬ ਦੀ ਸਿਆਸਤ ਦੇ ਵਿੱਚ ਨਵਜੋਤ ਸਿੰਘ ਸਿੱਧੂ ਇੰਨੀ ਦਿਨੀ ਬੁਝਾਰਤ ਬਣੇ ਹੋਏ ਆ। ਨਵਜੋਤ ਸਿੰਘ ਸਿੱਧੂ ਦਾ ਅਗਲਾ ਪੈਂਤੜਾ ਕੀ ਹੋਣਾ, ਇਹ ਕੋਈ ਬੁੱਝ ਨਹੀਂ ਪਾ ਰਿਹਾ। ਉਹਨਾਂ ਦਾ ਧੜਾ ਜਿਹੜਾ ਸੋ ਕਾਲਡ ਧੜਾ, ਉਹਦੇ ਆਗੂ ਵੀ ਚੁੱਪ ਚਪੀਤੇ ਨੇ, ਉਹ ਵੀ ਕੁਝ ਖੁੱਲ੍ਹ ਕੇ ਗੱਲ ਨਹੀਂ ਕਰਦੇ। ਪਰ ਇਸ ਦੇ ਬਾਵਜੂਦ ਇਹ ਸਾਰੀਆਂ ਗੱਲਾਂ ਬੜੇ ਖੁੱਲ੍ਹੇ ਮਨ ਨਾਲ ਸਾਹਮਣੇ ਆ ਰਹੀਆਂ ਨੇ ਕਿ ਆਖਿਰਕਾਰ ਨਵਜੋਤ ਸਿੰਘ ਸਿੱਧੂ ਨੇ ਕਰਨਾ ਕੀ ਹੈ। ਹੁਣ ਨਵਜੋਤ ਸਿੰਘ ਸਿੱਧੂ ਨੇ ਕੁਝ ਚੀਜ਼ਾਂ ਨੂੰ ਸਪਸ਼ਟ ਕਰਨਾ ਸ਼ੁਰੂ ਕੀਤਾ। ਆਖਿਰਕਾਰ ਨਵਜੋਤ ਸਿੰਘ ਸਿੱਧੂ ਨੇ ਸਿਆਸੀ ਮਾਹੌਲ ਦੇ ਵਿੱਚ ਬਣੇ ਹੋਏ ਮਾਹੌਲ 'ਚ ਆਪਣੀ ਐਂਟਰੀ ਕੀਤੀ ਹੈ ਤੇ ਉਹਨਾਂ ਨੇ ਦੱਸਿਆ ਕਿ ਉਹ ਕਦੋਂ ਤੇ ਕਿਵੇਂ ਸਿਆਸਤ 'ਚ ਸਰਗਰਮ ਹੋਣਗੇ। ਨਵਜੋਤ ਸਿੰਘ ਸਿੱਧੂ ਤੇ ਉਹਨਾਂ ਦੀ ਧਰਮ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਨੇ ਬੀਤੀ ਕੱਲ੍ਹ ਅੰਮ੍ਰਿਤਸਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ। ਉੱਥੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਨਵਜੋਤ ਸਿੰਘ ਸਿੱਧੂ ਨੇ ਇਹ ਸਪਸ਼ਟ ਕਰ ਦਿੱਤਾ ਕਿ ਨਵਜੋਤ ਸਿੰਘ ਸਿੱਧੂ ਹਾਈ ਕਮਾਨ ਦੇ ਕਹਿਣ ਤੇ ਹੀ ਚੱਲਣਗੇ, ਨਾ ਕਿ ਪੰਜਾਬ ਦੇ ਆਗੂਆਂ ਦੇ ਕਹਿਣ ਤੇ ਉਹ ਸਿਆਸਤ 'ਚ ਸਰਗਰਮ ਹੋਣਗੇ। ਉਹਨਾਂ ਨੇ ਸਾਫ਼ ਕਹਿ ਤਾ ਕਿ ਸਿਆਸਤ 'ਚ ਮੁੜ ਸਰਗਰਮੀ ਉਹਨਾਂ ਦੀ ਤਦੇ ਹੋ ਸਕਦੀ ਹੈ ਜੇਕਰ ਹਾਈ ਕਮਾਨ ਚਾਹਵੇ। ਆਪਣੀ ਪਤਨੀ ਦੇ ਸਿਹਤਯਾਬ ਹੋਣ ਉਪਰੰਤ ਅੰਮ੍ਰਿਤਸਰ ਸਥਿਤ ਆਪਣੀ ਰਿਹਾਇਸ਼ ਤੇ ਨਵਜੋਤ ਸਿੰਘ ਸਿੱਧੂ ਨੇ ਆਪਣੇ ਪਰਿਵਾਰ ਸਮੇਤ ਮੁੜ ਪਰਤੇ ਅਤੇ ਸੀਨੀਅਰ ਕਾਂਗਰਸੀ ਆਗੂ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਸਿਆਸਤ 'ਚ ਮੁੜ ਸਰਗਰਮ ਹੋਣ ਦਾ ਫੈਸਲਾ ਕਾਂਗਰਸ ਹਾਈ ਕਮਾਨ ਦੇ ਹੱਥ ਹੈ ਅਤੇ ਹਾਈ ਕਮਾਨ ਹੀ ਸਿਆਸਤ 'ਚ ਉਹਨਾਂ ਦੀ ਭੂਮਿਕਾ ਤੈਅ ਕਰੇਗੀ। ਹਲਕਾ ਪੂਰਬੀ ਤੋਂ ਸਾਬਕਾ ਵਿਧਾਇਕ ਡਾਕਟਰ ਨਵਜੋਤ ਕੌਰ ਸਿੱਧੂ ਦੇ ਸਟੇਜ ਚਾਰ ਤੋਂ ਕੈਂਸਰ ਮੁਕਤ ਹੋਣ ਉਪਰੰਤ ਖੁਸ਼ੀ ਭਰੇ ਅੰਦਾਜ਼ 'ਚ ਉਹਨਾਂ ਨੇ ਉਹਨਾਂ ਦੇ ਪਤੀ ਸਿੱਧੂ ਨੇ ਕਿਹਾ ਕਿ ਉਹ ਲੋਕਾਂ ਨੂੰ ਕੈਂਸਰ ਮੁਕਤ ਹੋਣ ਲਈ ਜਾਗਰੂਕ ਕਰਨਗੇ। ਬੀਤੀ ਸ਼ਾਮ ਇੱਥੇ ਆਪਣੇ ਹੋਲੀ ਸਿਟੀ ਬਾਈਪਾਸ ਸਥਿਤ ਘਰ 'ਚ ਪੱਤਰਕਾਰ ਸੰਮੇਲਨ ਦੇ ਵਿੱਚ ਗੱਲਬਾਤ ਕਰਦਿਆਂ ਸਿੱਧੂ ਨੇ ਕਿਹਾ ਕਿ ਜਦੋਂ ਉਹਨਾਂ ਦੀ ਪਤਨੀ ਨੂੰ ਕੈਂਸਰ ਦਾ ਪਤਾ ਚੱਲਿਆ ਤਾਂ ਉਹ ਪਹਿਲਾਂ ਬਹੁਤ ਸਦਮੇ 'ਚ ਆ ਗਏ ਸਨ। ਕੈਂਸਰ ਚੌਥੀ ਸਟੇਜ ਤੇ ਸੀ ਤੇ ਬਚਾਅ ਦੇ ਮੌਕੇ ਸਿਰਫ ਤਿੰਨ ਫੀਸਦੀ ਸਨ, ਪਰ ਉਹਨਾਂ ਸਾਰੇ ਪਰਿਵਾਰ ਨੇ ਇਕੱਠੇ ਹੋ ਕੇ ਕੈਂਸਰ ਖਿਲਾਫ ਲੜਨ ਦਾ ਫੈਸਲਾ ਕੀਤਾ ਤੇ ਸਾਰਾ ਇਲਾਜ ਰਜਿੰਦਰਾ ਹਸਪਤਾਲ ਪਟਿਆਲਾ ਤੇ ਜਮਨਾ ਨਗਰ 'ਚ ਹੋਇਆ। ਸਾਰੇ ਇਲਾਜ 'ਚ ਕੇਵਲ ਦਸ ਤੋਂ ਬਾਰਾਂ ਲੱਖ ਦਾ ਖਰਚ ਹੋਇਆ। ਉਹਨਾਂ ਕਿਹਾ ਕਿ ਉਹ ਚਾਲੀ ਦਿਨਾਂ 'ਚ ਹੀ ਕੈਂਸਰ ਨੂੰ ਹਰਾ ਕੇ ਜੇਕਰ ਮੁਕਤ ਹੋਏ ਹਨ ਤਾਂ ਇਸ ਦਾ ਮੁੱਖ ਕਾਰਨ ਇਲਾਜ ਤੋਂ ਇਲਾਵਾ ਖਾਣਾ ਪੀਣ 'ਚ ਲਿਆਂਦੀਆਂ ਤਬਦੀਲੀਆਂ ਨੇ। ਆਪਣੇ ਪਰਿਵਾਰ ਸਮੇਤ ਸਿੱਧੂ ਪਹਿਲੀ ਵਾਰ ਇਸ ਤਰ੍ਹਾਂ ਨਾਲ ਪ੍ਰੈਸ ਕਾਨਫਰੰਸ ਕਰਦੇ ਹੋਏ ਨਜ਼ਰ ਆਏ। ਨਵਜੋਤ ਸਿੰਘ ਸਿੱਧੂ ਨੂੰ ਸਿਆਸੀ ਸਵਾਲ ਤਾਂ ਹੋਣੇ ਸੁਭਾਵਿਕ ਸੀ, ਸਿਆਸਤਦਾਨ ਨੇ ਉਹ, ਉਹਨਾਂ ਨੂੰ ਸਿਆਸੀ ਸਵਾਲ ਹੋਏ।
ਪਰ ਨਵਜੋਤ ਸਿੰਘ ਸਿੱਧੂ ਨੇ ਚੀਜ਼ਾਂ ਨੂੰ ਸਪਸ਼ਟ ਕਰਤਾ। ਹੁਣ ਕਾਂਗਰਸ ਹਾਈ ਕਮਾਂਡ ਦੇ ਪਾਲੇ 'ਚ ਗੇਮ ਜਾ ਚੁੱਕੀ ਹੈ। ਨਵਜੋਤ ਸਿੰਘ ਸਿੱਧੂ ਨੇ ਇੱਥੇ ਦੋ ਸੰਕੇਤ ਸਪਸ਼ਟ ਦਿੱਤੇ ਹੈ। ਪਹਿਲਾ ਸੰਕੇਤ ਤਾਂ ਇਹ ਹੈ ਕਿ ਪੰਜਾਬ ਦੇ ਲੀਡਰਾਂ ਦੇ ਕਹਿਣ ਤੇ ਨਾ ਤਾਂ ਉਹ ਚੱਲਣਗੇ ਤੇ ਨਾ ਹੀ ਉਹਨਾਂ ਦੀ ਕੋਈ ਭੂਮਿਕਾ ਹੋਵੇਗੀ। ਹੁਣ ਭੂਮਿਕਾ ਕੀ ਹੋਵੇਗੀ? ਸਵਾਲ ਤਾਂ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਨੇ ਭੂਮਿਕਾ ਦੀ ਗੱਲ ਕੀਤੀ ਹੈ। ਭੂਮਿਕਾ ਕੀ ਹੋ ਸਕਦੀ ਹੈ? ਕਿ ਉਹ ਦੁਬਾਰਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਬਣਨਗੇ, ਉਹਨਾਂ ਨੂੰ ਕੇਂਦਰ 'ਚ ਲਿਜਾਇਆ ਜਾਵੇਗਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਤੈਅ ਹੋਣਗੀਆਂ। ਇੱਕ ਇਹ ਚੀਜ਼ ਸਪਸ਼ਟ ਕਰਤੀ ਕਿ ਉਹਨਾਂ ਨੇ ਉਹ ਅੰਮ੍ਰਿਤਸਰ ਨੂੰ ਹੀ ਆਪਣੀ ਸਿਆਸਤ ਦਾ ਕੇਂਦਰ ਬਣਾਉਣਗੇ। ਜੇਕਰ ਕਿਉਂਕਿ ਉਹ ਲੰਬੇ ਸਮੇਂ ਤੋਂ ਪਟਿਆਲੇ ਰਹਿ ਰਹੇ ਨੇ, ਪਟਿਆਲੇ ਦੇ ਵਿੱਚ ਚਰਚਾ ਸੀ ਕਿ ਉਹ ਪਟਿਆਲੇ 'ਚ ਸਰਗਰਮੀਆਂ ਕਰਨਗੇ ਸਿਆਸੀ, ਪਰ ਇਸ ਤਰ੍ਹਾਂ ਨਹੀਂ ਹੋਇਆ। ਹੁਣ ਇੱਕ ਗੱਲ ਇਹ ਸਪਸ਼ਟ ਹੈ ਕਿ ਉਹ ਅੰਮ੍ਰਿਤਸਰ 'ਚ ਹੀ ਰਹਿਣਗੇ। ਅੰਮ੍ਰਿਤਸਰ ਦੇ ਵਿੱਚ ਰਫੜ ਜਿਹੜਾ ਉਹ ਪੈਣਾ ਹੈ, ਕਿਉਂਕਿ ਜਿਹੜਾ ਇਹਨਾਂ ਦਾ ਹਲਕਾ ਹੈ ਪੁਰਾਣਾ ਅੰਮ੍ਰਿਤਸਰ ਪੂਰਬੀ, ਉੱਥੋਂ ਜਿਹੜਾ ਜਸਵੀਰ ਸਿੰਘ ਡਿੰਪੀ ਗਿੱਲ ਨੂੰ ਜਿਹੜਾ ਡਿੰਪਾ ਗਿੱਲ ਨੂੰ ਮਾਫ ਕਰਨਾ, ਉਹ ਬਣਾਇਆ ਹੋਇਆ ਇੰਚਾਰਜ, ਤੇ ਬੀਬਾ ਸਿੱਧੂ ਉੱਥੇ ਕਾਫੀ ਸਮੇਂ ਤੋਂ ਜਾ ਕੇ ਐਕਟਿਵ ਵੀ ਹੋਏ ਨੇ। ਇਹ ਵੀ ਸੰਕੇਤ ਸਪਸ਼ਟ ਨੇ ਕਿ ਉਹ ਅੰਮ੍ਰਿਤਸਰ ਨੂੰ ਹੀ ਆਪਣੀ ਸਿਆਸੀ ਕਰਮ ਭੂਮੀ ਵਜੋਂ ਜਿਹੜਾ ਉਹ ਬਣਾਉਣਗੇ। ਹਾਈ ਕਮਾਂਡ ਦੇ ਪਾਲੇ 'ਚ ਗੇਮ ਉਹਨਾਂ ਨੇ ਸਿੱਟ ਦਿੱਤੀ ਹੈ ਕਿ ਹਾਈ ਕਮਾਂਡ ਤੈਅ ਕਰੂਗੀ। ਇਹ ਵੀ ਗੱਲ ਸਪਸ਼ਟ ਹੈ ਕਿ ਉਹ ਕਾਂਗਰਸ ਛੱਡ ਕੇ ਨਹੀਂ ਜਾ ਰਹੇ। ਇਹ ਤਿੰਨ ਚਾਰ ਚੀਜ਼ਾਂ ਜਿਹੜੀਆਂ ਨੇ ਇਸ ਗੱਲ ਤੋਂ ਸਪਸ਼ਟ ਹੁੰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਹੁਣ ਸਿੱਧੂ ਆਉਂਦੇ ਦਿਨਾਂ 'ਚ ਸਿਆਸਤ ਸਰਗਰਮ ਦਿਖਾਈ ਦੇਣਗੇ, ਇਹ ਜਿਹੜੀ ਹੈ ਗੱਲ ਵੀ ਸਾਫ਼ ਹੁੰਦੀ ਹੋਈ ਨਜ਼ਰ ਆ ਰਹੀ ਹੈ।